ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਰਾਜੂ ਫੈਮਿਲੀ ਵਲੌਗ ਤੇ। ਹਾਂਜੀ, ਅੱਜ ਤੁਹਾਨੂੰ ਮੇਰੇ ਨਾ ਅੱਜ ਮੈਰਿਜ ਤੇ ਜਾਣਾ ਸੀ। ਮੇਰੇ ਹਲਕੇ ਹਲਕੇ ਵਾਲ ਵਾਈਟ ਹੋ ਗਏ ਮੂਹਰੇ। ਵੈਸੇ ਮੈਂ ਕਦੇ ਕੁਛ ਲਾਉਂਦੀ ਨਹੀਂ ਹੈਗੀ ਜ਼ਿਆਦਾ ਮਹਿੰਦੀ ਵਗੈਰਾ। ਅੱਜ ਹੈਗੀ ਆ ਮੇਰੇ ਭਰਾ ਦੀ ਮੈਰਿਜ ਆ, ਉੱਥੇ ਜਾਣਾ ਸੀ। ਤੇ ਕਦੇ ਕਦਾਈ ਮੈਂ ਫੰਕਸ਼ਨ ਤੇ ਬਸ ਇਹ ਮਹਿੰਦੀ ਲਾਉਂਦੀ ਹਾਂ, ਉਹ ਵੀ ਹਲਕੀ ਮੂਹਰੇ ਮੂਹਰੇ। ਉਹਦੇ ਲਈ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਪਾਣੀ ਲਿਆ, ਉਹਦੇ ਵਿੱਚ ਆਪਾਂ ਪੱਤੀ ਉਬਾਲ ਲਈ ਤਾਂ ਕਿ ਥੋੜ੍ਹਾ ਜਿਹਾ ਕਲਰ ਦੇ ਦੇਵੇ। ਇਹਨੂੰ ਆਪਾਂ ਪੁਣ ਕੇ ਕਿਸੇ ਕੌਲੀ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ, ਫਿਰ ਲਾ ਕੇ ਦਿਖਾਵਾਂਗੇ ਤੁਹਾਨੂੰ ਕਿੰਨਾ ਕਲਰ ਆਇਆ। ਵੈਸੇ ਜ਼ਿਆਦਾ ਤਾਂ ਹੈ ਨਹੀਂ ਆ, ਪੁੜਪੜੀਆਂ ਦੇ ਵਿੱਚ ਵਾਈਟ ਵਾਈਟ, ਨਹੀਂ ਤਾਂ ਤੁਸੀਂ ਦੇਖਿਆ ਹੀ ਹੈ ਵੀਡੀਓ ਦੇ ਵਿੱਚ ਮੈਂ ਦੁਪੱਟਾ ਹੀ ਲੈ ਕੇ ਰੱਖਦੀ ਹਾਂ ਸਿਰ ਤੇ ਆਮ। ਅੱਜ ਕਿਉਂਕਿ ਮੈਂ ਮਹਿੰਦੀ ਲਾ ਰਹੀ ਹਾਂ, ਇਸ ਲਈ ਮੇਰਾ ਸਿਰ ਨੰਗਾ। ਮੇਰਾ ਜ਼ਿਆਦਾ ਤਾਂ ਹੈ ਨਹੀਂ ਕਿਉਂਕਿ ਮੈਂ ਮਹਿੰਦੀ ਥੋੜ੍ਹੀ ਜਿਹੀ ਆਪਾਂ ਵਰਤਣੀ ਆ। ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਦੇਖਦੇ ਹਾਂ ਇਹਦੇ ਵਿੱਚ। ਵੈਸੇ ਤਾਂ ਮੇਰੀ ਗਲਤੀ ਹੋ ਗਈ, ਜਿਨ੍ਹਾਂ ਭੈਣਾਂ ਨੇ ਕਈ ਵਾਰ ਲਾਉਣੀ ਹੁੰਦੀ ਆ, ਲੋਹੇ ਦਾ ਜਿਵੇਂ ਆਪਣਾ ਡੱਬਾ ਹੁੰਦਾ, ਆਪਾਂ ਸੁੱਟ ਦਿੰਦੇ ਆ, ਉਹਦੇ ਵਿੱਚ ਰਾਤ ਨੂੰ ਭਿਉਂਦੇ ਆ। ਰਾਤ ਨੂੰ ਭਿਉਂ ਕੇ ਰੱਖ ਲਵੇ ਤਾਂ ਉਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਚੀਜ਼ਾਂ ਨਾਲ ਹੁਣ ਆਪਾਂ ਚਮਚਾ ਲਿਆ, ਚਮਚੇ ਨਾਲ ਘੋਲ ਕੇ ਦੇਖਦੇ ਹਾਂ ਕਿੰਨਾ ਕੁ ਪਾਣੀ ਆਪਣਾ ਹੋਰ ਪਊਗਾ। ਵੈਸੇ ਤਾਂ ਮਹਿੰਦੀ ਇਹ ਵੀ ਬਹੁਤ ਜ਼ਿਆਦਾ ਇੰਨੀ ਲੱਗਣੀ ਨਹੀਂ। ਇਹ ਆਪਣਾ ਪਾਣੀ ਹੈ ਜਿਹੜਾ ਸਾਰਾ ਲੱਗ ਗਿਆ। ਹਾਂਜੀ, ਇਹ ਦੇਖੋ, ਆਪਾਂ ਚੰਗੀ ਤਰ੍ਹਾਂ ਇਹਨੂੰ ਇੱਦਾਂ ਮੈਲਟ ਕਰ ਲੈਣਾ ਇਹਨੂੰ ਪੂਰਾ। ਇਸ ਤਰ੍ਹਾਂ ਹੁੰਦੀ ਹੈ ਵੀ ਕੋਈ ਗੱਠ ਵਗੈਰਾ ਨਾ ਰਹਿ ਜਾਵੇ। ਫਿਰ ਇਹਨੂੰ ਆਪਾਂ ਘੰਟੇ ਕੁ ਬਾਅਦ ਲਾਵਾਂਗੇ। ਵੈਸੇ ਮੈਂ ਜ਼ਿਆਦਾ ਤਾਂ ਨਹੀਂ ਲਾਉਂਦੀ ਹੈਗੀ, ਮੈਨੂੰ ਸਿਰ ਦੀ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ। ਜਿਵੇਂ ਮਹਿੰਦੀ ਨਾਲ ਸਿਰ ਆਕੜ ਜਾਂਦਾ ਤੇ ਮੇਰਾ ਸਿਰ ਬਹੁਤ ਦੁਖਦਾ, ਤੇ ਉਹਦੇ ਨਾਲ ਫਿਰ ਟੈਬਲੇਟ ਲੈਣੀ ਪੈਂਦੀ ਆ। ਕਈ ਵਾਰ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਮੇਰਾ, ਜਾਣੀ ਸਿਰ ਦਾ ਇੰਨੀ ਮੈਨੂੰ ਪ੍ਰੋਬਲਮ ਆ, ਉਹਦੇ ਕਰਕੇ ਮੈਂ ਮਹਿੰਦੀ ਲਾਉਂਦੀ ਨਹੀਂ। ਜਿਵੇਂ ਅੱਜ ਹੁਣ ਮੇਰੀ ਮਜਬੂਰੀ ਆ, ਕਿਉਂਕਿ ਘਰ ਦਾ ਫੰਕਸ਼ਨ ਆ, ਆਪਦਾ ਭਰਾ ਦੀ ਮੈਰਿਜ ਆ, ਤਾਂ ਉੱਥੇ ਤਾਂ ਲਾਉਣੀ ਪੈਣੀ ਆ। ਬੱਚੇ ਗਏ ਨੇ ਜੀ ਸਕੂਲ, ਬੱਚਿਆਂ ਨੂੰ ਅਸੀਂ ਲੈ ਆਉਣਗੇ ਉਹਨਾਂ ਦੇ ਪਾਪਾ 12 ਕੁ ਵਜੇ, ਤੇ ਫਿਰ ਅਸੀਂ ਜਦ ਸ਼ਾਮ ਨੂੰ ਜਾਵਾਂਗੇ, ਰੈਡੀ ਹੋ ਕੇ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਸਾਡੇ ਘਰ ਲੁੱਕ ਕਿੱਦਾਂ ਦੀ ਆਈ। ਆ ਸਕਦੇ ਆਪਾਂ ਅੱਜ ਜਾਗੋ ਦਾ ਪ੍ਰੋਗਰਾਮ ਆ ਤੇ ਕੱਲ੍ਹ ਦਾ ਗੈਪ ਆ, ਕੱਲ ਤੋਂ ਅਗਲੇ ਦਿਨ ਦੀ ਹੈਗੀ ਆ ਫਿਰ ਆਪਣੀ ਮੈਰਿਜ। ਜਾਗੋ ਦਾ ਜਾਣਾ ਆਪਾਂ ਮੋਹਾਲੀ, ਕਿਉਂਕਿ ਮੇਰਾ ਬ੍ਰਦਰ ਨੇ ਮੋਹਾਲੀ ਫਲੈਟ ਲਿਆ ਹੋਇਆ, ਉੱਥੇ ਹੀ ਆ ਸਾਰਾ ਪ੍ਰੋਗਰਾਮ।
ਮੈਂ ਇੱਧਰ ਬੈਠ ਗਿਆ। ਹਾਂਜੀ, ਤੁਸੀਂ ਆ ਗੱਡੀ ਜਾਣਾ, ਮੇਰੇ ਨਾਲ ਜਾਣਾ? ਬੋਲ ਕੇ ਨਹੀਂ ਗਿਆ ਹੁੰਦਾ ਨਾ। ਚੱਲ ਠੀਕ ਆ ਪੁੱਤ, ਤੂੰ ਇਹ ਚੱਲ ਜਾ, ਕੋਈ ਚੱਕਰ ਨਹੀਂ।
ਕਿ ਦੀਦੀ ਉੱਧਰ ਆ ਜੂਗੀ, ਅਸੀਂ ਇੱਧਰ ਗੱਲਾਂ ਬਾਤਾਂ ਮਾਰਦੇ ਜਾਵਾਂਗੇ ਦੋ ਜਾਣੇ।
ਹਾਂਜੀ, ਹੁਣ ਅਸੀਂ ਚੱਲ ਪਏ ਜਾਗੋ ਤੇ ਨੂੰ। ਅਸੀਂ ਜਾਣਾ ਮੋਹਾਲੀ, ਇੱਥੋਂ ਘੱਟੋ ਘੱਟ 55-60 ਕਿਲੋਮੀਟਰ ਆ। ਹਰਸ਼ਪ੍ਰੀਤ ਉੱਧਰ ਦਿਖਾਈ ਦੇਖੀ, ਉਹ ਲੱਗਿਆ ਹੋਇਆ ਸੀਗਾ ਲਾਈਟ ਮੇਲਾ ਲੱਗਿਆ ਹੋਇਆ।
ਹਾਂਜੀ।
ਇਹ ਨਾ ਅੱਜ ਉੱਥੇ ਬੰਦੇ ਆਏ ਸੀਗੇ, ਮੈਂ ਗਿਆ ਸੀ ਉੱਥੇ ਸਮਰਾਲੇ, ਸਮਰਾਲੇ ਮਿਲੇ ਸੀ ਮੈਨੂੰ। ਕਹਿੰਦੇ ਵੀ ਇਸ ਵਾਰ ਸਾਡਾ ਵਧੀਆ ਨਹੀਂ ਲੱਗਿਆ, ਅੱਗੇ ਹਰੇਕ ਸਾਲ ਸਾਡਾ ਬਹੁਤ ਵਧੀਆ ਲੱਗਦਾ, ਪਰ ਐਤਕੀ ਬਾਰਿਸ਼ਾਂ ਵੱਧ ਹੋਣ ਕਾਰਨ ਕਹਿੰਦੇ ਵੀ ਮਤਲਬ ਲੋਕ ਆਏ ਨਹੀਂ ਹੈਗੇ।
ਹਾਂਜੀ।
ਖਰਚਾ ਸਾਡਾ ਉਹੀ ਜਿਹੜਾ ਹੋਣਾ ਉਹੀ ਹੁੰਦਾ। ਘੱਟੋ ਘੱਟ 70 ਬੰਦੇ ਨੇ ਇਹਨਾਂ ਕੋਲ, ਕਹਿੰਦਾ ਵੀ ਦਿਹਾੜੀ ਨਿੱਤ 500 ਦੇ ਲਾ ਨਿੱਤ ਪੈਂਦੀ। ਨਹੀਂ ਚੱਲਿਆ ਨਹੀਂ ਹੈਗਾ ਪੂਰਾ ਵਧੀਆ।
ਸਤਿ ਸ਼੍ਰੀ ਅਕਾਲ।
ਬੱਚੇ ਤਿਆਰ ਹੋਏ ਨੇ ਪੂਰੇ, ਪੇਟ ਪੂਜਾ ਚੱਲ ਰਹੀ ਹੈ। ਕਹਿੰਦੇ ਭੁੱਖੇ ਲੱਗੇ ਜਾਂਦੇ ਕਾਫੀ। ਮੈਂ ਤਾਂ ਕਿਹਾ ਵੀ ਉੱਥੇ ਜਾ ਕੇ ਛਕਦੇ ਆ, ਕੋਈ ਨਾ ਕੁਝ ਖਾਂਦੇ ਆ, ਪਾਰਟੀ ਕਰ ਹੋਣੀ ਆ ਉੱਥੇ।
ਵੀ ਲੇਟ ਹੋ
ਬੱਚਿਆਂ ਨੂੰ ਲੱਗੀ ਸੀ ਭੁੱਖ, ਲੇਟ ਹੋ ਗਏ ਨਾ, ਤੇ ਮੰਮਾ ਹੁਣੀ ਤਿਆਰ ਹੋਣ ਨੂੰ ਟਾਈਮ ਵੱਧ ਲਾ ਦਿੰਦੇ ਨੇ, ਤੇ ਬੱਚਿਆਂ ਲੱਗੀ ਸੀ ਭੁੱਖ, ਕਹਿੰਦੇ ਅਸੀਂ ਤਾਂ ਖਾਣਾ। ਚੱਲ ਮੈਂ ਸਮਰਾਲੇ ਨੂੰ ਕੁਛ ਮੈਂ ਲੇਸ ਵਗੈਰਾ ਲੈ ਲਏ ਇਹਨਾਂ ਨੇ, ਹੁਣ ਖਾਂਦੇ ਜਾਂਦੇ ਨੇ। ਤੇ ਬਾਕੀ ਚਲੋ ਜਾ ਕੇ ਉੱਥੇ ਬਾਕੀ ਬਲੌਗ ਪਾਵਾਂਗੇ, ਬਣੇ ਰਹੋ ਵੀਡੀਓ ਨਾਲ। ਅਸੀਂ ਸਹੀ ਸੋਚਿਆ ਵੀ 5 ਵਜੇ ਤੁਰਨਾ ਹੀ ਤੁਰਨਾ। ਅਸੀਂ 2 ਵਜੇ ਤੋਂ ਮਤਲਬ ਤਿਆਰੀ ਜੀ ਕਰਨ ਲੱਗ ਗਏ ਸੀ, ਹਲਕੀ ਹਲਕੀ ਵਿੱਚ ਚਾਹ ਚੂਹ ਪੀ ਕੇ ਅਸੀਂ ਵੀ ਚੱਲਦੇ ਹਾਂ। ਤੇ ਕਹਿੰਦੇ 5 ਵਜੇ ਸਹੀ ਚੱਲਣਾ। 5 ਦੇ ਕੀ ਹੁਣ 6:30 ਹੋ ਗਏ ਸਾਨੂੰ। ਪਰ ਇਹਨਾਂ ਦੀ ਤਿਆਰੀ ਉਹ ਬਹੁਤ ਔਖੀ ਹੁੰਦੀ ਆ। ਸਾਡੀ ਤਿਆਰੀ ਹੋ ਗਈ, ਅਸੀਂ ਤਿਆਰ ਹੋ ਕੇ ਬੈਠ ਗਏ ਪਹਿਲਾਂ ਹੀ। ਇਹ ਤਾਂ ਸ਼ੁਕਰ ਆ ਅੱਜ ਠੰਡ ਸੀਗੀ, ਨਹੀਂ ਇੰਨੇ ਚਿਰ ਕੱਪੜੇ ਪਾ ਕੇ ਔਖਾ ਹੋ ਜਾਂਦਾ।
ਨਹੀਂ, ਤੁਹਾਡੀ ਤਿਆਰੀ ਕੀ ਸੀ?
ਸਾਡੀ ਲੈ ਪੱਗ ਬੰਨ੍ਹਣੀ ਆ।
ਪੱਗ ਬੰਨ੍ਹਣੀ ਆ। ਕੁੜੀਆਂ ਨੇ ਪਤਾ ਕਿੰਨੀ ਤਿਆਰੀ ਕਰਨੀ ਹੁੰਦੀ ਆ, ਕਿੰਨਾ ਮੇਕਅਪ ਕਰਨਾ। ਮੇਕਅਪ ਵੀ ਕੀ ਉਹਨਾਂ ਗਰਮੀ ਦੇ ਵਿੱਚ ਮੇਕਅਪ ਦਾ ਇਹ ਆ ਵੀ ਸਾਰਾ ਦੁਬਾਰਾ ਫਿਰ ਪਸੀਨੇ ਪਸੀਨੇ, ਇੱਕ ਲਾਈਟ ਚਲੀ ਗਈ, ਏਸੀ ਵੀ ਨਹੀਂ ਉਹ ਹੋ ਸਕਿਆ।
ਨਹੀਂ, ਉਹ ਤਾਂ
ਪੱਖੇ ਨਾਲ ਹੀ ਮੇਕਅਪ ਕਰਿਆ, ਉਨਾ ਹੀ ਭਿੱਜੀ ਗਏ ਆ ਦੁਬਾਰਾ ਸਾਰਾ ਅਸੀਂ। ਮਤਲਬ ਬੱਚੇ ਵੀ ਤਿਆਰ ਕਰੇ ਨੇ।
ਨਾ, ਬੱਚੇ ਤਾਂ ਠੀਕ ਆ, ਪਰ ਅਸੀਂ ਪੱਗ ਪੁੱਗ ਬੰਨ੍ਹਣੀ ਹੁੰਦੀ ਆ, ਕੱਪੜੇ ਕੁੱਪੜੇ ਪਾਉਣੇ ਨੇ।
ਤੁਸੀਂ ਕੱਪੜੇ ਪਾਉਣੇ ਆ, ਅਸੀਂ ਘਰ ਦਾ ਵੀ ਕੰਮ ਕਰਨਾ। ਦੇਖ ਲਓ, ਪਹਿਲਾਂ ਚਾਹ ਬਣਾਈ, ਫਿਰ ਭਾਂਡੇ ਚੱਕੇ, ਫਿਰ ਦੁੱਧ ਦੁੱਧ ਵਧਾਉਣਾ ਸੀ, ਕਿੰਨੇ ਕੰਮ ਹੁੰਦੇ ਨੇ ਪਤਾ ਤੁਹਾਨੂੰ? ਫਿਰ ਆਪ ਤਿਆਰ ਹੋਣਾ।
ਫੇਰ ਵੀ ਯਾਰ ਕੁਦਰਤੀ ਆ, ਪਤਾ ਨਹੀਂ, ਯਾਨੀ ਲੇਟ ਹੋਣਾ ਹੀ ਹੁੰਦਾ, ਅਸੀਂ ਤਾਂ ਲੇਟ ਹੁੰਨੇ ਆ। ਬਾਕੀ ਦਾ ਮੈਨੂੰ ਪਤਾ ਨਹੀਂ, ਜਿਹੜੇ ਬਲੌਗ ਦੇਖਣਗੇ ਵੀ ਉਹਨਾਂ ਦੇ ਘਰੇ ਇਦਾਂ ਹੀ ਹੁੰਦਾ, ਸਾਡੇ ਵਾਂਗੂ ਹੀ ਹੁੰਦਾ ਵੀ ਜੋ ਟਾਈਮ ਕਹਿ ਲਾ ਉਦੋਂ ਲੇਟ ਹੀ ਜਾਣਾ ਹੁੰਦਾ ਸੀ।
ਚਲੋ ਪਹੁੰਚਦੇ ਹੁਣ ਤਾਂ ਅੱਧਾ ਘੰਟਾ ਲੱਗੂ, ਅੱਧੇ ਘੰਟੇ ਪਹੁੰਚ ਜਾਂਗੇ ਉੱਥੇ।
ਹਾਂਜੀ, ਹੁਣ ਇਹ ਇਹਨਾਂ ਨੇ ਲੇਜ਼ ਖਾ ਲਏ ਕਿਉਂਕਿ ਇਹਨਾਂ ਨੂੰ ਭੁੱਖ ਲੱਗੀ ਸੀ ਵਿਚਾਰਿਆਂ ਨੂੰ। ਜ਼ਿਆਦਾ ਤਾਂ ਨਹੀਂ, ਵੈਸੇ ਆਮ ਨਹੀਂ ਲੈ ਕੇ ਦਿੰਦੇ ਹੈਗੇ, ਥੋੜੇ ਲਿਆ ਸੀਗੇ ਛੋਟੇ ਪੈਕਟ 10-10 ਰੁਪਏ ਵਾਲੀ। ਹੁਣ ਇਹਨਾਂ ਨੇ ਲਾਹੌਰੀ ਜੀਰਾ ਲਿਆ, ਕਹਿੰਦੇ ਖਾਣ ਤੋਂ ਬਾਅਦ ਕੁਝ ਪੀਣਾ ਵੀ ਆ, ਪਿਆਸ ਵੀ ਲੱਗੀ ਆ ਸਾਨੂੰ
ਗਰਮੀ ਕਰਕੇ ਵੱਧ ਪਿਆਸ ਲੱਗੀ।
ਗਰਮੀ ਕਰਕੇ।
ਗਰਮੀ ਕਰਕੇ।
ਆ ਵੇਖੋ ਰਮਾਨਪ੍ਰੀਤ। ਜਦ ਆਪਾਂ ਉੱਥੇ ਪਹੁੰਚਦੇ ਆ, ਤੁਹਾਨੂੰ ਦਿਖਾਉਂਦੇ ਆ ਸਾਰੀਆਂ ਦੀਆਂ ਲੁੱਕ ਕਿਵੇਂ ਲੱਗੀ ਡਰੈਸਸ, ਸਾਰੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀਆਂ ਤੇ ਫਿਰ ਤੁਹਾਨੂੰ ਮੈਰਿਜ ਵੀ ਸਾਰੀ ਦਿਖਾਵਾਂਗੇ। ਹਰਸ਼ਪ੍ਰੀਤ, ਤੇਰੇ ਮਾਮੀ ਲਾ।
ਹਾਂਜੀ, ਸਾਹਮਣੇ ਹੱਸ ਕੇ ਹੱਥ ਕਰ ਲਓ। ਤੁਸੀਂ ਵੀ ਕਰ ਲਓ ਭਾਜੀ, ਹੱਥ ਰੱਖ ਲਓ ਇਦਾਂ ਹੀ। ਹਾਂਜੀ, ਸਾਹਮਣੇ ਦੇਖਿਓ ਇਸ ਕੈਮਰੇ 'ਚ।
ਉਹ ਮੈਨੂੰ ਆਇਆ
ਬਸ।
ਵੀਰੇ, ਹੱਥ ਰੱਖ, ਹੱਥ ਕਰ ਲਓ ਵੀਰੇ। ਸਨੈਪ। ਕੈਮਰਾ 'ਚ, ਕੈਮਰਾ 'ਚ। ਥੋੜੀ ਹਲਦੀ ਚੱਕ ਕੇ ਬਾਹਾਂ ਤੇ ਲਾ ਦੋ ਚੰਗੀ ਤਰ੍ਹਾਂ।
ਹਾਂ, ਐਂ ਕਰਕੇ ਤੋਂ ਫੋਟੋ ਐਂ ਲਾਓ।
ਹਾਂ, ਲਾਈ ਜਾਓ, ਲਾਈ ਜਾਓ ਸਾਰੇ। ਲਾਓ ਚੰਗੀ ਤਰ੍ਹਾਂ ਹੱਥ ਲਾਓ। ਹਾਂ, ਏਦਾਂ ਵੀ ਕਰੋ।
ਘੜੀ ਲਾ ਦਾਂ?
ਹੈਂ? ਲਾ ਦਾਂ? ਘੜੀ ਲਾ ਦੋ।
ਲਾ ਦੋ, ਲਾ ਦੋ।
ਲਾ ਦੋ ਸਹੀ।
ਅਸ਼ਮੀ ਦੇ ਬੰਦੇ ਬਸ। ਜਸ਼ਮਾ, ਤੁਹਾਡੇ ਦਿਖਾਈ ਬੰਨਿਆ, ਦਿਖਾਇਓ ਤਾਂ।
ਹਾਂਜੀ, ਪਟਨਾ ਲਾਤਾ ਆਪਾਂ।
ਅੱਛਾ, ਲੱਗ ਗਿਆ।
ਹਾਂਜੀ, ਆ ਦੇਖੋ ਮੇਰੀ ਲੁੱਕ, ਮੈਂ ਪਾਇਆ ਲਹਿੰਗਾ। ਕਮੈਂਟ ਕਰਕੇ ਦੱਸੋ ਸਾਰੇ ਵੀ ਲਹਿੰਗਾ ਕਿਵੇਂ ਲੱਗਿਆ। ਹਾਂਜੀ, ਆ ਦੇਖੋ ਮੇਰੀ ਗੁੱਤ, ਮੈਂ ਪਰਾਂਦੀ ਹਜੇ ਪਾਉਣੀ ਹੈ। ਇਹ ਗੁੱਤ ਮੇਰੇ ਆਪਦੇ ਹੀ ਵਾਲ ਨੇ, ਆਪਦੇ ਵਾਲਾਂ ਦੀ ਹੈ ਗੁੱਤ। ਏਦਾਂ ਗੁੱਤ।
ਹੁਣ ਫਿਕਰ ਰਤਾਨਾ, ਹੁਣ ਫਿਕਰ ਪੁਰਾਣਾ, ਹੁਣ ਫਿਕਰ ਪੁਰਾਣਾ ਕਰ ਵੇ, ਜੇ ਤੂੰ ਹੋ ਗਿਆ ਸ਼ਰਾਬੀ ਮਾਹੀ ਵੇ, ਜੇ ਤੂੰ ਹੋ ਗਿਆ ਸ਼ਰਾਬੀ ਮਾਹੀ ਵੇ, ਜੇ ਤੂੰ ਹੋ ਗਿਆ ਸ਼ਰਾਬੀ ਵੇ।
ਮੇਰੇ ਯਾਰ ਚੁੰਨੀ ਦੇ ਸਾਰੇ ਚੜ੍ਹ ਕੇ ਬਹਿੰਦੇ ਨੇ ਚੁਬਾਰੇ ਤੇ ਫਿਰ ਵੱਜਦੇ ਨੇ ਲਲਕਾਰੇ, ਦਾਰੂ ਪੀ।